ਛੇਹਰਟਾ ਬਾਜ਼ਾਰ ਦੇ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ, ਜਦੋਂ ਇੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਤੋਂ ਤੰਗ ਹੋ ਕੇ ਲੜਾਈ ਝਗੜੇ ਤੋਂ ਬਾਅਦ ਉਸ ਨੇ ਖੁਦਕੁਸ਼ੀ ਕਰ ਲਈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਬਿਆਸ ਵਿੱਚ ਆਪਣੀ ਪਤਨੀ ਦੇ ਝਗੜੇ ਤੋਂ ਪਰੇਸ਼ਾਨ ਇੱਕ ਵਿਅਕਤੀ ਨੇ ਜ਼ਹਿਰੀਲਾ ਪਦਾਰਥ ਖਾ ਲਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤਾਂ ਪਰਿਵਾਰ ਨੇ ਦੱਸਿਆ ਕਿ ਉਸ ਦਾ ਆਪਣੀ ਪਤਨੀ ਦੇ ਨਾਲ ਲੜਾਈ ਝਗੜਾ ਸੀ, ਜਿਹਦੇ ਚੱਲਦੇ ਉਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਹੁਣ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ।
ਮੇਰਾ ਭਰਾ ਰੋਬਿਨ ਗੁਪਤਾ, ਜਿਹੜਾ ਕਿ ਮੈਂ ਆਪਣੀ ਵਹੁਟੀ ਦੇ ਦੁੱਖੋਂ ਮਰ ਗਿਆ, ਉਹਦੀ ਉਮਰ 37 ਸਾਲ ਸੀ।
ਕੀ ਕਾਰਨ ਕੀ ਹੈ ਮਰਨ ਦਾ?
ਕਾਰਨ ਇਹ ਸੀ, ਉਹਦੀ ਵਹੁਟੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਕਪੱਤੀ ਸੀ। ਉਹਨੂੰ ਆਪਣੇ ਨਾਲ ਹੀ ਪਿਆਰ ਸੀ, ਉਹਨੂੰ ਪੈਸੇ ਨਾਲ ਪਿਆਰ ਸੀ। ਉਹਨੂੰ ਦੇਖੋ, ਜਿੰਨੀ ਦੇਰ ਉਹ ਖਵਾਉਂਦਾ, ਕੰਮ ਵਾਲੀ ਉਹਨੇ ਸ਼ੁਰੂ ਤੋਂ ਲਾ ਛੱਡੀ, ਖਵਾਉਂਦਾ ਪਿਲਾਉਂਦਾ ਰਿਹਾ ਤੇ ਕੀ ਕਹੀਦਾ, ਤਾਂ ਵੀ ਇਹ ਉਹ ਮੇਰੇ ਭਰਾ ਨੂੰ ਟੌਰਚਰ ਕਰ ਮਾਰਦੀ ਕੁੱਟਦੀ ਸੀ। ਉਹਨੂੰ ਕਹਿੰਦੀ ਸੀ, ਮੇਰੇ ਨਾਂ ਤੇ ਪ੍ਰਾਪਰਟੀਆਂ ਕਰਾ। ਜਦੋਂ ਤੇ ਮੇਰੇ ਪਾਪਾ ਜਿੰਦਾ ਸੀ, ਉਹਨਾਂ ਨੇ ਨਹੀਂ ਕਰਾਉਣ ਦਿੱਤੀਆਂ, ਉਹਨਾਂ ਦੇ ਨਾਂ ਤੇ ਸੀ। ਤੇ ਜਦੋਂ ਮੇਰੇ ਪਾਪਾ ਐਕਸਪਾਇਰ ਹੋ ਗਏ ਤੇ ਪਾਪਾ ਉਹ ਤੋਂ ਪਹਿਲਾਂ ਉਹਦੇ ਮੇਰੇ ਭਰਾ ਦੇ ਨਾਂ ਤੇ ਕਰ ਗਏ ਤੇ ਉਹਨੂੰ ਕਹਿੰਦੇ ਰਹੇ, ਉਹਨੂੰ ਕਹਿੰਦੀ ਰਹੀ ਹੈ ਵੀ ਮੇਰੇ ਨਾਂ ਤੇ ਕਰਾ। ਪਹਿਲੋਂ ਇੱਕ ਪ੍ਰਾਪਰਟੀ ਮੇਰੇ ਮੰਮੀ ਦੇ ਨਾਂ ਤੇ ਸੀ। ਫਿਰ ਬਾਅਦ ਵਿੱਚ ਉਹ ਲੜੂ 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 ਲੜੂ, ਉਹਦੀ ਮਾਂ ਦਾ ਹੱਥ ਤੇ ਭਰਾ ਦਾ ਹੱਥ ਹੈਗਾ ਸੀ ਪਿੱਛੇ ਪਿੱਠ ਤੇ। ਉਹਦੀ ਮਾਂ ਨੇ ਵੀ ਆਪਣੇ ਘਰ ਵਾਲੇ ਨਾਲ ਸੇਮ ਇਹੀ ਕੀਤਾ ਹੋਇਆ। ਤੁਸੀਂ ਇਨਕੁਆਇਰੀ ਕੱਢੋ ਵੀ ਸਾਡੇ ਮਹੱਲੇ ਵਾਲਿਆਂ ਕੋਲ ਪੁੱਛੋ, ਉਹਨਾਂ ਦੇ ਮਹੱਲੇ ਤੋਂ ਪੁੱਛੋ ਵੀ ਉਹਨੇ ਆਪਣੇ ਪਿਓ ਨੂੰ ਮਾਂ ਨੇ ਕੀ ਕੀਤਾ।
ਕੀ ਨਾਂ ਕੀ ਤੁਹਾਡੀ ਭਰਜਾਈ ਦਾ?
ਮੇਰੀ ਭਰਜਾਈ ਦਾ ਦੀਪਿਕਾ ਗੁਪਤਾ ਹੈ।
ਅੱਛਾ।
ਤੇ ਉਹ ਮੇਰੇ ਭਰਾ ਨੂੰ ਕੁੱਟਦੀ ਮਾਰਦੀ ਸੀ, ਮੇਰੇ ਭਰਾ ਨੂੰ ਧੱਕੇ ਮਾਰਦੀ ਸੀ, ਦਬਵਾਉਂਦੀ ਕੁਟਵਾਉਂਦੀ ਸੀ ਆਪਣੇ ਸਰੀਰ ਦਾ ਵੀ ਮੈਨੂੰ ਸਾਰਾ ਦਿਨ ਸੇਵਾ ਕਰਵਾਉਂਦੀ ਰਹਿੰਦੀ ਸੀ। ਦੁਕਾਨ ਨਹੀਂ ਖੋਲ੍ਹਣ ਦਿੰਦੀ ਸੀ 12-12 ਵਜੇ ਤੱਕ। ਸਭ ਦੁਕਾਨ ਬੰਦ ਕਰਕੇ ਕਹਿੰਦੀ ਸੀ ਮੇਰੇ, ਜਦੋਂ ਉਹਦੀ ਮਾਂ ਆਈ ਰਹਿੰਦੀ ਸੀ ਵਿੱਚ ਸਾਡੇ ਘਰ ਆ ਕੇ ਰਹਿੰਦੀ ਸੀ, ਉਹਨਾਂ ਨੂੰ ਘੁਮਾਈ ਫਿਰਾਈ।
ਅਰੇ।
ਹੁਣ ਇਹਨੇ ਉਹਨੂੰ ਇੰਨਾ ਕੁ ਮਤਲਬ ਕਿ ਮਜਬੂਰ ਕੀਤਾ ਉਹਨੂੰ ਮਰਨ ਲਈ ਕਿ ਟੌਰਚਰ ਵੀ ਕੀਤਾ ਕਿ ਇੱਕ ਵਾਰੀ ਟਰਾਈ ਮਾਰੀ ਉਹਨੇ ਮਰਨ ਲਈ, ਉਹ ਬਚ ਗਿਆ। ਦੂਸਰੀ ਵਾਰੀ ਇਹਨੇ ਸਕੋਰਪੀਓ ਦੇ ਵਿੱਚ ਤੇਜ਼ ਸਪੀਡ ਦੇ ਵਿੱਚ ਆਪਣੀ ਸਕੂਟਰੀ ਇਹਦੀ ਵੱਜ ਗਈ ਆ। ਉਹਨੇ ਸਕੋਰਪੀਓ ਵਾਲੇ ਨੇ ਬ੍ਰੇਕ ਮਾਰ ਲਈ ਆ, ਇਹਦੀ ਤੇਜ਼ ਸੀ ਤੇ ਉਹ ਸਕੂਟਰੀ ਟੁੱਟੀ ਪਈ ਆ।
ਹੁਣ ਕੀ ਖਾਧਾ?
ਹੁਣ ਜਿਹੜਾ ਵਾ, ਹੁਣ ਫੇਰ ਮੈਨੂੰ ਘਰ ਕਹਿ ਕੇ ਗਿਆ ਕਿ ਮੈਂ ਰੋਟੀ ਮੇਰੀ ਨਾ ਭੇਜਿਓ ਤੇ ਮੈਂ ਮਾਰਕੀਟ 'ਚ ਜਾਣਾ ਵਾ ਤੇ ਉੱਥੇ ਖਾ ਲਾਂਗਾ, ਮੰਮੀ ਮੇਰੀ ਰੋਟੀ ਨਾ ਬਣਾਈਓ। ਮੈਂ ਮੁੜ ਕੇ ਫੋਨ ਆ ਗਿਆ ਕਿ ਇਸ ਤਰ੍ਹਾਂ ਮਤਲਬ ਕਿ ਬਿਆਸਾ ਪਹੁੰਚਿਆ ਆ ਵਾ ਤੇ ਉਹਨੇ ਸਲਫਾਸ ਦੀਆਂ ਗੋਲੀਆਂ ਪਾਈਆਂ, ਸ਼ਰਾਬ ਪੀਤੀ ਹੋਈ ਤੇ ਬੇਹੋਸ਼ੀ ਦੀ ਹਾਲਤ 'ਚ ਆ। ਤੇ ਇਹਨੂੰ ਮੈਂ
ਕਿਹੜੇ ਕਿਹਦੇ ਤੰਗੋਂ ਖਾਧਾ ਇਹਨੇ?
ਇਹਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ। ਇਹ ਇਹਦੇ ਵਹੁਟੀ ਦੇ ਦੁੱਖੋਂ, ਇਹ ਵਹੁਟੀ ਨੇ ਮਜਬੂਰ ਇੰਨਾ ਕੁ ਜ਼ਿਆਦਾ ਕੀਤਾ ਕਿ
ਕੀ ਨਾ ਵਹੁਟੀ ਦਾ?
ਖੈਰ, ਦੇਖਿਆ ਜਾਵੇ ਤਾਂ ਘਰੇਲੂ ਝਗੜੇ ਵੀ ਅੱਜਕੱਲ੍ਹ ਅਜਿਹਾ ਗੰਭੀਰ ਰੂਪ ਧਾਰਨ ਕਰ ਰਹੇ ਨੇ ਕਿ ਲੋਕਾਂ ਵੱਲੋਂ ਖੁਦਕੁਸ਼ੀਆਂ ਦਾ ਰਾਹ ਅਪਣਾਇਆ ਜਾ ਰਿਹਾ। Bureau report, Star News.